ਕਿਉਂ? ਇਹ ਸੁਪਰ ਸਟੋਰ ਇਹਨਾਂ ਕੰਮ ਨਹੀਂ ਕਰਨਾ। ਤੇ ਜਿਹਨੇ ਕੇਲੇ ਦਾ ਛਾਬਾ ਸਰ ਤੇ ਰੱਖਿਆ ਨਾ, ਤੇ ਬੁੱਢੇ ਕੋਲ ਸਾਈਕਲ ਵੀ ਨਹੀਂ, ਉਹਦੇ ਉੱਤੇ ਰੱਖ ਕੇ ਤੇ ਜਾਏ, ਉਹਨੇ ਘਰ ਚਲਾਣਾ, ਉਹ ਸਾਈਕਲ ਜੋਗੇ ਪੈਸੇ ਕੋ ਨਹੀਂ। ਉਹ ਗਲੀ 'ਚ ਫਿਰਦਾ ਆ ਗਿਆ ਨਾ, ਉਹਨੇ ਆਖਿਆ ਸੌ ਰੁਪਏ ਦਾ ਦਰਜਨ, ਤੇ ਤੂੰ ਉੱਥੇ ਰੱਟਾ ਲਾ ਦਿੱਤਾ, ਮੈਂ ਤੇ ਅੱਸੀ ਦਾ ਲੈਣਾ। ਸੁਪਰ ਸਟੋਰ ਤੋਂ, ਮਾਰਕੀਟ ਵਿੱਚੋਂ ਤੂੰ ਦੋ ਸੌ ਢਾਈ ਸੌ ਤੋਂ ਲੈ ਕੇ ਆਇਆ, ਉੱਥੇ ਨਹੀਂ ਆਖਿਆ ਕਮ ਕਰ। ਤੇ ਗਰੀਬ ਨੂੰ ਉਹਨੇ ਸੌ ਆਖਿਆ ਤੇ ਤੂੰ ਕੀ ਅੱਸੀ ਕਰ, ਤੇਰਾ ਹੱਕ ਬਣਦਾ ਸੀ। ਉਹ ਸੌ ਮੰਗੇ, ਤੂੰ ਦੋ ਦੇ, ਤੇਰਾ ਤਾਵਨ ਹੋ ਜਾਏ। ਲੇਕਿਨ ਅਸੀਂ ਹਮੇਸ਼ਾ ਗਰੀਬ ਤੇ ਹੀ ਰੋਅਬ ਪਾਉਂਦੇ ਹਾਂ, ਕਿਉਂਕਿ ਅਮੀਰਾਂ ਤੇ ਸਾਹਮਣੇ ਲੱਗਦਾ ਨਹੀਂ ਨਾ। ਸਾਡਾ ਬਲੱਡ ਪ੍ਰੈਸ਼ਰ ਵੀ ਬੜਾ ਸਿਆਣਾ ਹੈ, ਇਹ ਅਮੀਰਾਂ ਸਾਹਮਣੇ ਕਦੀ ਹਾਈ ਨਹੀਂ ਹੋਇਆ, ਹਮੇਸ਼ਾ ਲਿੱਸੇ ਸਾਹਮਣੇ ਹਾਈ ਹੁੰਦਾ ਹੈ। ਗਾਲੀਆਂ ਕੱਢਦੇ ਆ, ਕਿਉਂ ਬਲੱਡ ਪ੍ਰੈਸ਼ਰ ਹਾਈ ਹੈ? ਕਦੀ ਚੌਧਰੀ ਜਾਂ ਮਲਕ ਨੂੰ ਵੀ ਕੱਢ ਨਾ, ਐਮਪੀਏ ਨੂੰ ਵੀ ਕੱਢ, ਵਜ਼ੀਰ ਨੂੰ ਵੀ ਕੱਢ। ਬੜਾ ਤੇਰਾ ਬਲੱਡ ਪ੍ਰੈਸ਼ਰ ਸਿਆਣਾ ਹੈ, ਹਮੇਸ਼ਾ ਲਿੱਸੇ ਸਾਹਮਣੇ ਹਾਈ ਹੁੰਦਾ ਹੈ, ਅਮੀਰ ਸਾਹਮਣੇ ਔਰ ਡਾਢੇ ਸਾਹਮਣੇ ਕਦੀ ਹਾਈ ਨਹੀਂ ਹੋਇਆ। ਆਪਣੀ ਕਮੀਨਗੀ ਨੂੰ ਨਾਂ ਦੇ ਦਿੱਤਾ ਬਲੱਡ ਪ੍ਰੈਸ਼ਰ ਦਾ, ਆਪਣੇ ਅੰਦਰ ਦੀ ਗਲਾਜ਼ਤ ਨਿਕਾਲਣ ਨੂੰ ਨਾਂ ਦੇ ਦਿੱਤਾ ਬਲੱਡ ਪ੍ਰੈਸ਼ਰ ਦਾ। ਇੱਕ ਬਜ਼ੁਰਗ ਦਾ ਮੈਂ ਜੁਮਲਾ ਪੜ੍ਹ ਰਿਹਾ ਸਾਂ, ਉਸ ਜੁਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਮੈਂ ਅਗਲੀ ਜੋ ਗੱਲ ਕਰਨਾ ਚਾਹੁੰਦਾ ਉਧਰ ਜਾਂਦਾ। ਉਹ ਬਜ਼ੁਰਗ ਫਰਮਾਉਂਦੇ ਨੇ, ਦੁਨੀਆ ਵਿੱਚ ਜ਼ਿੰਦਗੀ ਇਸ ਤਰ੍ਹਾਂ ਗੁਜ਼ਾਰ ਕਿ ਤੇਰੇ ਮਹੱਲੇ ਵਿੱਚ ਰਹਿਣ ਤੇ ਲੋਕ ਸ਼ੁਕਰ ਕਰਨ, ਸਬਰ ਨਾ ਕਰਨ। ਗੱਲ ਸਮਝ ਆਈ ਏ? ਤੂੰ ਮਹੱਲੇ 'ਚ ਰਹਿ ਰਿਹਾ ਨਾ, ਤੇ ਲੋਕ ਸ਼ੁਕਰ ਕਰਨ ਕਿ ਮਾਲਿਕ ਇਹ ਬੰਦਾ ਸਾਨੂੰ ਅਤਾ ਦਿੱਤਾ ਈ, ਸਬਰ ਨਾ ਕਰਨ। ਇਤਨਾ ਬੁਰਾ ਬਣ ਕੇ ਨਾ ਰਵੀਂ ਕਿ ਲੋਕ ਸਬਰ ਕਰਨ, ਇਤਨਾ ਚੰਗਾ ਬਣ ਕੇ ਰਵੀਂ ਕਿ ਲੋਕ ਸ਼ੁਕਰ ਕਰਨ, ਮਾਲਿਕ ਤੂੰ ਇਹ ਬੰਦਾ ਸਾਡੇ ਮਹੱਲੇ ਵਿੱਚ ਦਿੱਤਾ ਹੈ।